ਜਿਨ੍ਹਾਂ ਦੇ ਖੇਤ ਆ, ਉਹਨਾਂ ਦੇ ਘਰਾਂ 'ਚ ਜਿਹੜੀ ਡਰੰਮਾਂ 'ਚ ਕਣਕ ਪਈ ਸੀ, ਬੀਜ ਰੱਖਿਆ ਸੀ ਉਹਨਾਂ ਨੇ, ਉਹ ਵੀ ਖਰਾਬ ਹੋ ਗਿਆ, ਉਹ 'ਚ ਵੀ ਪਾਣੀ ਭਰ ਗਿਆ। ਜਿਨ੍ਹਾਂ ਦੇ ਘਰ ਢਹਿ ਗਏ ਆ, ਉਹਨਾਂ ਦੇ ਘਰ ਦੁਬਾਰਾ ਬਣਾਉਣ ਦੀ ਲੋੜ ਆ। ਕਿੰਨੀਆਂ ਛੱਤਾਂ 'ਚ ਤੇੜਾਂ ਆ ਗਈਆਂ ਹੋਣੀਆਂ। ਮਤਲਬ ਇਹ ਸਾਰੀਆਂ ਚੀਜ਼ਾਂ ਦਾ ਅੰਦਾਜ਼ਾ ਪਾਣੀ ਲੱਥੇ ਤੋਂ ਲੱਗਣਾ। ਦੇਖੋ, ਪਾਣੀ ਹਜੇ ਵੀ ਪਿੱਛੋਂ ਕਿੰਨੀ ਸਪੀਡ ਨਾਲ ਆ ਰਿਹਾ ਵਾ। ਕਾਲਾ ਹੋ ਗਿਆ ਝੋਨਾ, ਸਾਰਾ ਖਤਮ ਹੋ ਗਿਆ।
ਇਹ ਤਾਂ ਖਤਮ ਆ ਜੀ, ਇਹ ਤਾਂ ਖਤਮ ਹੈ, ਖਤਮ ਹੈ ਜੀ।
ਵੀ ਹੜ੍ਹ ਪੀੜਤਾਂ ਲਈ ਲੰਗਰ ਉਹਨਾਂ ਨੇ ਲਾਇਆ ਜਿਹੜੇ ਖੁਦ ਹੜ੍ਹ ਪੀੜਤ ਨੇ। ਬੇਨਤੀ ਆ, ਥੋੜ੍ਹੇ ਕੁ ਦਿਨ ਰੁਕ ਜਾਓ। ਹੁਣ ਆਪਾਂ ਰੁਕ ਕੇ ਠਰਮੇ ਨਾਲ ਆਪ ਪਹਿਲਾਂ ਇੱਥੇ ਆਓ, ਚੱਕਰ ਮਾਰੋ, ਗੇੜਾ ਮਾਰੋ, ਪਿੰਡਾਂ ਨੂੰ ਦੇਖੋ ਕੀ ਲੋੜ ਆ। ਪਰ ਆਹ ਜਿਹੜੇ ਲੋਕ ਹੁਣ ਪਿੱਛੇ ਪਿੱਛੇ ਭੱਜੀ ਜਾਂਦੇ ਆ, ਇਹ ਸਾਰੇ ਜਮਾਖੋਰੀ ਕਰ ਰਹੇ ਆ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਜਿਹੜੇ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆਪਾਂ ਤਸਵੀਰਾਂ ਦੇਖ ਕੇ ਆਏ ਆ, ਕੁਝ ਉਸ ਤਰ੍ਹਾਂ ਦੀਆਂ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਦੇਖੋ।
ਕਾਫੀ ਭੀੜ ਲੱਗੀ ਪਈ ਰਾਸ਼ਨ ਨੂੰ।
ਤੇ ਰਾਸ਼ਨ ਭਰਿਆ ਹੋਇਆ ਇਹ ਹਾਮਦ ਚੱਕ ਆ। ਹਾਮਦ ਚੱਕ ਦੇ ਵਿੱਚ ਆ ਲੋਕ ਰਾਸ਼ਨ ਦੀ ਟਰਾਲੀ ਘੇਰੀ ਖੜੇ ਆ, ਟਰਾਲੀ ਨਹੀਂ ਕਈ ਟਰਾਲੀਆਂ ਘੇਰੀ ਖੜੇ ਆ ਤੇ ਮਿੰਨਤਾਂ ਕਰੀ ਜਾਂਦੇ ਰਹਿੰਦੇ ਜਦ ਤੱਕ ਦਿੰਦਾ ਨਹੀਂ ਅਗਲਾ। ਔਰ ਜਿਹੜੇ ਵੰਡਣ ਆਏ ਆ ਵਿਚਾਰੇ, ਫਿਰ ਉਹ ਰਹਿਮਦਿਲ ਆ, ਉਹ ਤਾਂ ਆਈ ਤਾਂ ਵਾ, ਉਹਨਾਂ ਦਾ ਮਨ 'ਚ ਦਇਆ ਦੀ ਭਾਵਨਾ ਵਾ। ਕੱਲ੍ਹ ਇੱਕ ਬਾਈ ਪੁੱਛੇ ਸਾਨੂੰ, ਬਰਨਾਲੇ ਵੱਲ ਦਾ ਸੀਗਾ, ਕਹਿੰਦਾ ਬਈ ਰਾਸ਼ਨ ਨੂੰ, ਆਟੇ ਨੂੰ, ਫੀਡ ਨੂੰ ਭੱਜ ਭੱਜ ਪੈਂਦੇ ਆ ਲੋਕ, ਕਹਿੰਦਾ ਯਾਰ ਪਾਣੀ ਨੂੰ ਹੱਥ ਨਹੀਂ ਪਾਉਂਦੇ। ਤੇ ਅਸੀਂ ਪਤਾ ਕੀਤਾ ਵੀ ਕਾਹਤੋਂ ਨਹੀਂ ਪਾਣੀ ਨੂੰ ਹੱਥ ਪਾਉਂਦੇ, ਤਾਂ ਪਤਾ ਲੱਗਿਆ ਵੀ ਪਾਣੀ ਵਾਪਸ ਨਹੀਂ ਮੁੜਦਾ। ਦੁਕਾਨ ਵਾਲੇ ਪਾਣੀ ਦੀ ਪੇਟੀ ਖਰੀਦਦੇ ਨਹੀਂ ਬਾਹਰਲੇ ਬੰਦੇ ਤੋਂ, ਕਿਉਂਕਿ ਉਹ ਕਹਿੰਦੇ ਕਿ ਪਾਣੀ 'ਚ ਜੇ ਕੁਛ ਪਾਤਾ ਕਿਸੇ ਨੇ ਜਾਂ ਕੁਛ ਹੋਰ, ਜਾਂ ਇਹ 'ਚ ਕੋਈ ਮਿਲਾਵਟ ਹੋ ਗਈ, ਕੋਈ ਬੰਦਾ ਮਰ ਗਿਆ, ਸਾਡੇ ਤੇ ਆਊਗੀ। ਤੇ ਆਹ ਟਰਾਲੀ ਵਾਲੇ ਬਾਈ ਤਾਂ ਹੁਣ ਦੇਖੋ ਇਹ ਦੇਣ ਆਏ ਆ ਵਿਚਾਰੇ, ਦਾਨ ਕਰਨ ਆਏ ਆ ਤਾਂ। ਤੇ ਇਹਨਾਂ ਦੀ ਮਜਬੂਰੀ ਆ ਵੀ ਇਹਨਾਂ ਨੇ ਸੁੱਕੇ ਸੁੱਕੇ 'ਚ ਹੀ ਕਰਕੇ ਦਾਨ ਚੱਲਣ। ਜਿਹੜੇ ਪਾਣੀ 5-5 ਫੁੱਟ 'ਚ, 8-8 ਫੁੱਟ 'ਚ ਬੈਠੇ ਆ ਪਿੰਡਾਂ 'ਚ, ਉੱਥੇ ਤੱਕ ਇਹਨਾਂ ਤੋਂ ਵੀ ਨਹੀਂ ਪਹੁੰਚ ਹੋਣਾ। ਤੇ ਉਹ ਲੋਕ ਇੰਨਾ ਸਬਰ ਕਰੀ ਬੈਠੇ ਆ ਵਿਚਾਰੇ, ਤੇ ਉਹ ਲੋਕ ਜੇ ਉਹਨਾਂ ਨੂੰ ਕੋਈ ਦੇਣ ਵੀ ਜਾਂਦਾ ਤਾਂ ਉਹ ਹੱਥ ਬੰਨ੍ਹ ਦਿੰਦੇ ਆ, ਵੀਰੇ ਹੈਗਾ ਸਾਡੇ ਕੋਲ ਪਿਆ। ਤੇ ਆਹ ਹੁਣ ਤੁਸੀਂ ਦੇਖੋ, ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਤੇ ਇਹ ਬੰਨ੍ਹ ਤੇ ਪਹੁੰਚ ਗਏ ਹਾਂ ਅਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਖਾਲਸਾ ਜੀ, ਸਿਹਤਾਂ ਠੀਕ ਆ ਜੀ? ਪਹਿਲਾਂ ਤਾਂ ਤੁਹਾਡੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜਾ ਮੈਂ ਪਿੱਛੇ ਵੀ ਅਸੀਂ ਕੱਲ੍ਹ ਅਜਨਾਲੇ ਉੱਧਰ ਰਮਦਾਸ ਪਰਲੇ ਪਾਸੇ ਡੇਰਾ ਬਾਬਾ ਨਾਨਕ ਇੱਥੇ ਆਪਣੇ ਕੋਰੀਡੋਰ ਤੇ, ਉੱਥੇ ਵੀ ਦੇਖ ਕੇ ਆਏ, ਉੱਥੇ ਵੀ ਤੁਹਾਡੇ ਜੱਥੇ ਬੈਠੇ ਨੇ ਡਟੇ, ਹਨਾ। waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਸੱਚੇ ਪਾਤਸ਼ਾਹ, ਕਿਉਂਕਿ ਆਹ ਸਮਾਂ ਵਾ ਜਿਹੜਾ ਆਪਣਿਆਂ ਦੇ ਨਾਲ ਖੜਨ ਦਾ ਵਾ, ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ।
ਬਸ ਤੁਹਾਡੇ ਆਸ਼ੀਰਵਾਦ ਚਾਹੀਦਾ ਸਿੰਘਾਂ ਦਾ। ਸਾਰੇ ਹਾਂਜੀ।
ਦੇਖੋ ਜੀ, ਆਹ ਝੋਨਾ ਵਾ, ਕਾਲਾ ਹੋ ਗਿਆ ਝੋਨਾ, ਜਮਾਂ ਜਮਾਂ ਹੀ ਗਲ ਗਿਆ ਝੋਨਾ।
ਗਲ ਗਿਆ ਜੀ,
ਇਹ ਤਾਂ ਨਸ਼ਟ ਹੋ ਗਿਆ ਵਾਹ ਕੇ, ਹੁਣ ਇੱਥੇ ਕਣਕ ਹੀ ਬੀਜੀ ਜਾ ਸਕਦੀ ਹੈ, ਹੋਰ ਕੁਝ ਨਹੀਂ ਹੋਣਾ।
ਕੁਛ ਨਹੀਂ ਹੋਰ ਹੋਣਾ ਜੀ,
ਤੇ ਜਿਨ੍ਹਾਂ ਦੇ ਖੇਤ ਆ, ਉਹਨਾਂ ਦੇ ਘਰਾਂ 'ਚ ਜਿਹੜੀ ਡਰੰਮਾਂ 'ਚ ਕਣਕ ਪਈ ਸੀ, ਬੀਜ ਰੱਖਿਆ ਸੀ ਉਹਨਾਂ ਨੇ, ਉਹ ਵੀ ਖਰਾਬ ਹੋ ਗਿਆ, ਉਹਦੇ 'ਚ ਵੀ ਪਾਣੀ ਭਰ ਗਿਆ। ਮਤਲਬ ਕਣਕ ਦਾ ਬੀਜ ਤੱਕ ਨਹੀਂ ਬਚਿਆ ਇਹਨਾਂ ਘਰਾਂ 'ਚ। ਤੇ ਇਸ ਕਰਕੇ ਨੁਕਸਾਨ ਜਿਹੜਾ ਹੁਣ ਰਾਸ਼ਨ ਪਾਣੀ ਲੈ ਕੇ ਆ ਰਹੇ ਨੇ ਲੋਕ ਪਿੰਡਾਂ 'ਚੋਂ ਇਕੱਠਾ ਕਰ ਕਰ, ਉਹਨਾਂ ਨੂੰ ਬੇਨਤੀ ਆ ਹੁਣ ਥੋੜ੍ਹਾ ਰਾਸ਼ਨ ਤੇ ਬ੍ਰੇਕ ਲਾਵੋ। ਆਪਾਂ 10-15 ਦਿਨ ਰੁਕ ਕੇ ਇਹਨਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ, ਇਹਨਾਂ ਨੂੰ ਬੀਆਂ ਦੀ ਲੋੜ ਪੈਣੀ ਆ, ਇਹਨਾਂ ਨੂੰ ਆ ਕੇ ਟਰੈਕਟਰ ਲਿਆ ਕੇ ਆਪਣੇ ਨਾਲ ਹੋ ਕੇ ਇਹਨਾਂ ਦੇ ਜ਼ਮੀਨਾਂ ਵਾਹ ਕੇ ਦੁਬਾਰਾ ਬੀਜਣ ਯੋਗ ਕਰਨੀਆਂ।
ਹਾਂਜੀ ਹਾਂਜੀ, ਅਸੀਂ ਇਹ ਕਰ ਰਹੇ ਬੇਨਤੀ। ਹਾਂਜੀ,
ਜਿਨ੍ਹਾਂ ਦੇ ਘਰ ਢਹਿ ਗਏ ਆ, ਉਹਨਾਂ ਦੇ ਘਰ ਦੁਬਾਰਾ ਬਣਾਉਣ ਦੀ ਲੋੜ ਆ। ਮਤਲਬ ਹੁਣ ਆਪਾਂ ਨਿਰਾਪੁਰਾ ਇਕੱਲਾ ਰਾਸ਼ਨ ਪਾਣੀ ਲਈ ਆਉਂਦੇ ਚੱਕ ਚੱਕ ਕੇ, ਉਹ ਬੇਫਾਲਤੂ ਬਹੁਤ ਜ਼ਿਆਦਾ ਆਈ ਜਾਂਦਾ।
ਬੱਚੇ ਦੀ ਪੜ੍ਹਾਈ ਦਾ ਵੇਖਣਾ ਜੀ, ਪੜ੍ਹਾਈ ਫੀਸ ਨਹੀਂ ਕਰ ਸਕਦੇ ਵਿਚਾਰੇ।
ਬਿਲਕੁਲ, ਬੱਚਿਆਂ ਦੀ ਪੜ੍ਹਾਈ, ਹਾਂ, ਲੀੜਾ ਕੱਪੜਾ, ਹੁਣ ਸਰਦੀਆਂ ਆ ਜਾਣੀਆਂ ਮੂਹਰੇ, ਗਰਮ ਕੱਪੜੇ, ਇਹਨਾਂ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ। ਹਾਂਜੀ ਬਾਈ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮਹਾਰਾਜ।
ਬਾਬਾ ਜੀ
ਸਰਪੰਚ ਸਾਹਿਬ ਆ।
ਹਾਂਜੀ ਹਾਂਜੀ, ਇੱਥੇ ਹੀ ਆ ਜੀ,
ਸਰਪੰਚ ਸਾਹਿਬ
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਇੱਥੇ ਹੀ ਆ।
ਬੁਲਾਓ ਮਾੜਾ ਜਿਹਾ
ਉਹ ਇੱਧਰ ਗਿਆ ਇੱਧਰ।
ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਹਨਾ, ਜਿਹੜਾ ਤੁਸੀਂ ਇਹ ਕਾਰਜ ਕਰ ਰਹੇ ਹੋ, ਸੇਵਾਵਾਂ ਪ੍ਰਸ਼ਾਦੇ ਪਾਣੀ ਦੀਆਂ, ਪਾਣੀ ਜਲ ਪਾਣੀ ਦੀਆਂ, ਬਿਸਕੁਟ, ਦਵਾਈਆਂ।
ਸਰਪੰਚ ਸਾਹਿਬ ਕਿੱਥੇ?
ਨੌਜਵਾਨੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਵੀ, ਤੁਸੀਂ ਇੱਥੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ, ਇੰਨੀ ਵੱਡੀ ਸੇਵਾ, ਕਿਉਂਕਿ ਇੱਥੇ ਇੱਕ ਗੋਲੀ ਵੀ ਕਿਸੇ ਨੂੰ ਦਿੱਤੀ ਉਹਦੀ ਜਾਨ ਬਚਾਉਣ ਦਾ ਕੰਮ ਕਰ ਸਕਦੀ ਆ, ਤੇ ਹੋਰ ਤਾਂ ਕੋਈ ਸਾਧਨ ਹੀ ਨਹੀਂ ਸੀਗੇ ਜਿਹੜੇ ਤੁਹਾਡੇ ਕਰਕੇ ਇੱਥੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਰਹੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੇਖੋ ਜੀ, ਇਹ ਪਿੰਡ ਆ ਜੀ ਹਾਮਦ ਚੱਕ ਆ, ਲਿਖਿਆ ਹੋਇਆ ਉੱਪਰ ਬੋਰਡ ਦੇ ਉੱਪਰ ਹਾਮਦ ਚੱਕ। ਸਾਰਾ ਪਿੰਡ ਡੁੱਬਿਆ ਹੋਇਆ, ਸਾਰਾ ਪਿੰਡ, ਤੇ ਪਰ ਪਿੰਡ ਵਾਲਿਆਂ ਨੇ ਲੰਗਰ ਲਾਇਆ ਹੋਇਆ ਇੱਥੇ। ਦੇਖੋ ਕਿੱਡੀ ਵੱਡੀ ਗੱਲ ਆ ਵੀ ਹੜ੍ਹ ਪੀੜਤਾਂ ਲਈ ਲੰਗਰ ਉਹਨਾਂ ਨੇ ਲਾਇਆ ਜਿਹੜੇ ਖੁਦ ਹੜ੍ਹ ਪੀੜਤ ਨੇ। ਹੋਰ ਬਾਈ ਸਤਿ ਸ੍ਰੀ ਅਕਾਲ, ਕਿਹੜੇ ਪਿੰਡੋਂ ਆਏ ਹੋ?
ਰੌਂਤੇ ਤੋਂ ਆ ਜੀ, ਰੌਂਤਾ ਮੋਗੇ ਤੋਂ।
ਰੌਂਤਾ ਮੋਗੇ ਤੋਂ, ਰੌਂਤੇ ਤੋਂ। ਰਾਸ਼ਨ ਦੀ ਸੇਵਾ?
ਹਾਂਜੀ, ਰਾਸ਼ਨ।
ਵਾਹ ਜੀ ਵਾਹ, ਰਾਸ਼ਨ ਦੀਆਂ ਟਰਾਲੀਆਂ ਭਰ ਭਰ ਕੇ ਬਾਈ ਹੁਣੀ ਲੈ ਕੇ ਆਏ ਹੋਏ ਨੇ ਰੌਂਤੇ ਤੋਂ। ਔਰ ਇੱਧਰ ਪਾਣੀ ਵੀ ਲੇਟ ਆਇਆ, ਹੜ੍ਹ ਵੀ ਥੋੜਾ ਲੇਟ ਆਏ ਨੇ ਇੱਧਰ, ਹਜੇ ਲੋੜਵੰਦਾਂ ਨੂੰ ਚੀਜ਼ਾਂ ਜਿਹੜੀਆਂ ਚਾਹੀਦੀਆਂ ਹਜੇ ਹੈਗੀਆਂ, ਪਰ ਆਹ ਜਿਹੜੇ ਲੋਕ ਹੁਣ ਪਿੱਛੇ ਪਿੱਛੇ ਭੱਜੀ ਜਾਂਦੇ ਆ, ਇਹ ਸਾਰੇ ਜਮਾਖੋਰੀ ਕਰ ਰਹੇ ਆ। ਇਹ ਹੁਣ ਮਤਲਬ ਸਮਾਨ। ਬਾਈ ਕਿੱਥੋਂ ਆ ਤੁਸੀਂ? ਰੌਂਤੇ ਤੋਂ ਹੀ ਆ। ਠੀਕ ਆ, ਠੀਕ ਆ। ਮੋਗੇ ਤੋਂ ਰੌਂਤੇ ਪਿੰਡ ਤੋਂ ਆ ਬਾਈ ਹੁਣੀ। ਹੁਣ ਆ ਇਦੂੰ ਗਾਂਹ ਤੁਸੀਂ ਦੇਖੋ, ਜਲ ਥਲ ਹੋਇਆ ਪਿਆ ਹੈਨਾ, ਜਲੋ ਜਲ ਹੋਇਆ ਪਿਆ, ਘਰਾਂ ਦੇ ਘਰ ਡੁੱਬ ਗਏ ਆ। ਆ ਹੁਣ ਗਰੀਬ ਘਰਾਂ ਦੀਆਂ ਗਰੀਬ ਬਸਤੀਆਂ ਆ। ਹੁਣ ਜਦੋਂ ਪਾਣੀ ਉਤਰੂਗਾ ਉਦੋਂ ਉਹ ਦੇਖੋ ਸਾਹਮਣੇ ਕੰਧਾਂ ਕੁੰਧਾਂ ਡਿੱਗ ਪਈਆਂ, ਛੱਤਾਂ ਪਾਟ ਗਈਆਂ, ਕਿੰਨੀਆਂ ਛੱਤਾਂ 'ਚ ਤੇੜਾਂ ਆ ਗਈਆਂ ਹੋਣੀਆਂ। ਮਤਲਬ ਇਹ ਸਾਰੀਆਂ ਚੀਜ਼ਾਂ ਦਾ ਅੰਦਾਜ਼ਾ ਪਾਣੀ ਲੱਥੇ ਤੋਂ ਲੱਗਣਾ ਔਰ ਉਦੋਂ ਬਾਅਦ 'ਚ ਇਹਨਾਂ ਨੂੰ ਵੱਡੀ ਮਦਦ ਦੀ ਲੋੜ ਆ।
ਬਿਲਕੁਲ ਬਿਲਕੁਲ
ਅੱਜ ਤਾਂ ਆਪਾਂ ਪਾਣੀ ਪੀਣ ਵਾਲਾ ਦੇ ਸਕਦੇ ਹਾਂ, ਰਾਸ਼ਨ ਖਾਣ ਨੂੰ ਦੇ ਸਕਦੇ ਹਾਂ, ਪਸ਼ੂਆਂ ਦਾ ਚਾਰਾ ਦੇ ਸਕਦੇ ਹਾਂ, ਪਰ ਅਸਲ ਜ਼ਰੂਰਤ ਆ ਜਿਹੜੀ ਇਹਨਾਂ ਦੀ ਉਹ ਉਦੋਂ ਪੂਰੀ ਹੋਣੀ ਆ ਜਦੋਂ ਪਾਣੀ ਲੱਥਣਾ ਵਾ।
ਬਿਲਕੁਲ ਬਿਲਕੁਲ ਜੀ। ਅਚਾਰ ਵੀ ਡੰਗਰਾਂ ਵਾਸਤੇ ਵੀ।
ਆ ਦੇਖੋ ਡਾਕਟਰ ਸਾਹਿਬ ਜਾ ਰਹੇ ਨੇ, ਹੱਥ ਦੇ ਵਿੱਚ ਮੈਡੀਕਲ ਕਿੱਟ ਆ, ਦਵਾਈਆਂ ਕੁਝ ਲੈ ਕੇ ਉਸ ਇਲਾਕੇ ਨੂੰ ਜਾ ਰਹੇ ਨੇ ਜਿੱਥੇ ਪਾਣੀ ਭਰਿਆ ਹੋਇਆ ਵਾ। ਤੇ ਇੱਥੇ ਆ ਨਾਲ ਝੋਨਾ ਖੜਾ ਦੇਖੋ, ਮੰਨ ਲਓ ਕਾਲਾ ਹੋ ਗਿਆ ਝੋਨਾ, ਸਾਰਾ ਖਤਮ ਹੋ ਗਿਆ।
ਇਥੋਂ ਅੱਗੇ ਹਾਂ, ਇਹ ਤਾਂ ਖਤਮ ਹੈ ਜੀ, ਇਹ ਤਾਂ ਖਤਮ ਹੈ, ਖਤਮ ਹੈ ਜੀ, ਖਤਮ।
ਫਸਲਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਹੋਇਆ।
ਨਹੀਂ ਸਾਨੂੰ ਇਹ ਤਾਂ ਬਹੁਤ ਹੋ ਗਿਆ ਜੀ, ਇਹ ਤਾਂ ਇਹ ਤੇ ਜਾਣੀ ਕੁਛ ਵੀ ਨਹੀਂ ਬਚਣਾ ਜੀ।
ਤੇ
ਜਿਹੜੀ ਫਸਲ ਹੈ ਨਾ ਪਿਛਲੀ, ਉਹ ਤੋਂ ਕੁਛ ਨਹੀਂ ਬਚਣਾ, ਉਹ ਜ਼ੀਰੋ, ਉਹ ਜ਼ੀਰੋ ਜੀ।
ਹੁਣ ਜੀ ਇਹ ਤਾਂ ਗਈ, ਤਾਂ ਗਈ। ਹੁਣ ਇਹ ਮਹੀਨੇ ਨੂੰ ਬੱਤ ਆ ਜਾਵੇ, ਡੇਢ ਮਹੀਨੇ ਨੂੰ ਬੱਤ ਆ ਜਾਵੇ, ਜਦੋਂ ਬੱਤ ਆਉਣਾ ਉਦੋਂ ਇਹਨਾਂ ਪੈਲੀਆਂ ਨੂੰ ਪੱਧਰਾ ਕਰਕੇ, ਕਿਉਂਕਿ ਇਹਦੇ ਚ ਪਿੱਛੋਂ ਦਰਿਆ ਚੋਂ ਰੇਤਾ ਮਿੱਟੀ ਵੀ ਬਹੁਤ ਆ ਗਿਆ।
ਹਾਂਜੀ,
ਦੇਖੋ ਪਾਣੀ ਹਜੇ ਵੀ ਪਿੱਛੋਂ ਕਿੰਨੀ ਸਪੀਡ ਨਾਲ ਆ ਰਿਹਾ ਵਾ।
ਇਹ ਜੀ ਮੇਰੀ ਇੱਥੋਂ ਤੋਂ ਪਾਣੀ 6 ਫੁੱਟ 6 ਕਿਲੋਮੀਟਰ ਐਂ ਤਾਂ ਖੁੱਲਾ ਖਿਲ ਰਿਹਾ ਹੋਇਆ ਹੈ।
ਅੱਛਾ ਜੀ,
ਇੱਥੇ 6 ਕਿਲੋਮੀਟਰ ਪਾਣੀ ਖਿਲ ਰਿਹਾ ਹੋਇਆ ਇਸ ਤਰ੍ਹਾਂ।
ਤੇ ਹੁਣ ਬੇਨਤੀ ਹੈ ਸੰਗਤ ਨੂੰ, ਜਿਵੇਂ ਅਸੀਂ ਅਜਨਾਲਾ ਸਾਈਡ ਗਏ ਆ, ਜਿਵੇਂ ਅਸੀਂ
ਨਹੀਂ ਨਹੀਂ, ਇਹ ਹਾਂ
ਡੇਰਾ ਬਾਬਾ ਨਾਨਕ, ਜਿਵੇਂ ਅਸੀਂ ਰਮਦਾਸ ਇਲਾਕੇ 'ਚ ਗੁਰਦਾਸਪੁਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਪਿੰਡਾਂ 'ਚ ਗੇੜਾ ਮਾਰਿਆ, ਉਧਰ ਵੀ ਬਹੁਤ ਵੱਡੀ ਗਿਣਤੀ ਸਮਾਨ ਸੰਗਤਾਂ ਤੱਕ ਪਹੁੰਚ ਗਿਆ। ਰਾਸ਼ਨ ਵੀ ਇੰਨਾ ਜ਼ਿਆਦਾ ਹੋ ਗਿਆ ਵੀ ਲੋਕ ਜਿਹੜੇ ਲੋੜਵੰਦ ਆ, ਜਿਹੜੇ ਵਾਕਈ ਪਾਣੀਆਂ 'ਚ ਬੈਠੇ, ਉਹ ਤਾਂ ਹੱਥ ਜੋੜਦੇ ਆ ਵੀ ਬਹੁਤ ਆ ਗਿਆ। ਤੇ ਜਿਨ੍ਹਾਂ ਦੀ ਸਮਰੱਥਾ ਇੰਨੀ ਕੁ ਆ ਵੀ ਜਿੰਨਾ ਮਰਜ਼ੀ ਦੇਈ ਚੱਲੀਏ, ਉਹ ਰੱਖੀ ਜਾ ਰਹੇ ਆ, ਉਹ ਮੁੱਕਦਾ ਨਹੀਂ, ਉਹਨਾਂ ਨੂੰ ਤਾਂ ਜਿੰਨਾ ਮਰਜ਼ੀ ਦੇਈ ਚੱਲੀਏ।
ਹਾਂ, ਬਿਲਕੁਲ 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 ਬਿਲਕੁਲ
ਤੇ ਸਾਡੇ ਪਿੰਡਾਂ 'ਚੋਂ ਬਹੁਤ ਸਾਰੇ ਲੋਕ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਲਈ ਆਉਂਦੇ ਆ। ਬੇਨਤੀ ਆ ਥੋੜ੍ਹੇ ਕੁ ਦਿਨ ਰੁਕ ਜਾਓ, ਹੁਣ ਆਪਾਂ ਰੁਕ ਕੇ ਠਰਮੇ ਨਾਲ ਆਪ ਪਹਿਲਾਂ ਇੱਥੇ ਆਓ, ਚੱਕਰ ਮਾਰੋ, ਗੇੜਾ ਮਾਰੋ, ਪਿੰਡਾਂ ਨੂੰ ਦੇਖੋ ਕੀ ਲੋੜ ਆ। ਇੱਕ ਇੱਕ ਪਿੰਡ ਅਡਾਪਟ ਕਰ ਲਓ, ਇੱਕ ਇੱਕ ਪਿੰਡ 'ਚ ਆਪਾਂ ਆ ਕੇ ਬੈਠ ਜਾਈਏ, ਉੱਥੋਂ ਦੇ ਘਰਾਂ ਦੀ ਲਿਸਟ ਬਣਾ ਲਈਏ ਵੀ ਕਿੰਨੇ ਘਰਾਂ ਦੀਆਂ ਤੇੜਾਂ ਆਈਆਂ, ਕਿੰਨੇ ਘਰਾਂ ਦੀਆਂ ਛੱਤਾਂ ਟੁੱਟੀਆਂ, ਕਿੰਨੇ ਘਰਾਂ ਦੀਆਂ ਕੰਧਾਂ ਡਿੱਗ ਪਈਆਂ ਤੇ ਕਿੰਨੀ ਜ਼ਮੀਨ ਆ ਜਿਹੜੀ ਉਹ ਨਸਲ ਸੀ ਜਿਹੜੀ ਫਸਲ ਜਿਹੜੀ ਖਰਾਬ ਹੋ ਗਈ ਆ, ਉਹ ਦੇਖੀਏ। ਔਰ ਉਸ ਤੋਂ ਬਾਅਦ ਆਪਾਂ ਆਪਦੇ ਬਜਟ ਦਾ ਅੰਦਾਜ਼ਾ ਲਾਈਏ ਵੀ ਆਪਾਂ ਕੀ ਮਦਦ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ,
ਆਪਾਂ ਬੀਜ ਦੇ ਸਕਦੇ ਹਾਂ, ਆਪਾਂ ਡੀਜ਼ਲ ਦੇ ਸਕਦੇ ਹਾਂ, ਆਪਾਂ ਆਪਣੇ ਟਰੈਕਟਰ ਹਲ ਸੁਭਾਗੇ ਰੂਟਾਵੀਟਰ ਲਿਆ ਕੇ ਇਹਨਾਂ ਦੇ ਨਾਲ ਜ਼ਮੀਨਾਂ ਵਹਾ ਸਕਦੇ ਹਾਂ, ਜਾਂ ਆਪਣੇ ਕੋਲੇ ਮਿਸਤਰੀ ਜਾਂ ਲੇਬਰ ਵਾਲੇ ਵੀਰ ਹੈਗੇ ਆ, ਆਪਾਂ ਆ ਕੇ ਇਹਨਾਂ ਨੇ ਡਿੱਗੀਆਂ ਹੋਈਆਂ ਕੰਧਾਂ ਖੜੀਆਂ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਚੁੱਲ੍ਹੇ ਚੌਂਕਿਆਂ 'ਚ ਪਾਣੀ ਭਰ ਗਿਆ, ਚੁੱਲ੍ਹੇ ਦੁਬਾਰਾ ਬਲਣ ਜੋਗੇ ਕਰ ਸਕਦੇ ਆ। ਛੱਤਾਂ 'ਚ ਤੇੜਾਂ ਆ ਗਈਆਂ, ਮਜ਼ਦੂਰਾਂ ਦੇ ਘਰ ਬਹੁਤ ਖਰਾਬ ਹੋ ਗਏ ਆ, ਕਿਉਂਕਿ ਮਜ਼ਦੂਰ ਦੇ ਛੋਟੇ ਛੋਟੇ ਅੱਡ ਅੱਡ ਕਮਰੇ ਪਾਏ ਆ। ਜੇ ਉਹਦੇ ਚਾਰ ਪੁੱਤ ਆ ਤਾਂ ਉਹਨੇ ਇੱਕ ਕਮਰਾ ਪਾ ਲਿਆ, ਫਿਰ ਦੂਜਾ ਵਿਆਹ ਤਾਂ ਦੂਜਾ ਪਾ ਲਿਆ, ਫਿਰ ਤੀਜਾ ਵਿਆਹ ਤਾਂ ਤੀਜਾ ਪਾ ਲਿਆ। ਉਹ ਕਮਰਿਆਂ ਦੀਆਂ ਛੱਤਾਂ ਪਾਟ ਗਈਆਂ। ਅਸੀਂ ਪਿੱਛੇ ਦੇਖ ਕੇ ਆਏ ਹਾਂ, ਬਹੁਤ ਘਰਾਂ ਦੇ ਵਿੱਚ, ਰਮਦਾਸ ਇਲਾਕੇ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇਸ ਪਿੰਡ 'ਚ ਵੀ ਆਪਾਂ ਦੇਖਾਂਗੇ, ਆ ਬਸਤੀ ਆ, ਦੇਖੋ ਛੋਟੇ ਛੋਟੇ ਘਰ ਆ, ਕੰਧਾਂ ਤਾਂ ਡਿੱਗੀਆਂ ਹੋਈਆਂ ਦਿਖੀ ਜਾਂਦੀਆਂ।
ਇਹ ਅੱਧਾ ਇਸ ਬੰਨੇ ਆ ਜੀ,
ਅੰਦਰ ਜਦੋਂ ਪਾਣੀ ਘਟੇ ਤੋਂ ਛੱਤਾਂ ਪਾਟੀਆਂ ਜਿਹੜੀਆਂ, ਉਹ ਸਾਰੀਆਂ ਉਦੋਂ ਦੇਖਣੀਆਂ ਪੈਣੀਆਂ
ਅੱਧੀ ਅੱਧੀ ਆਬਾਦੀ ਇਸ ਬੰਨੇ ਤੇ ਅੱਧੀ ਆਬਾਦੀ ਇਸ ਹਾਮਚਾ ਦੀ ਪਰਲੇ ਬੰਨੇ ਆ, ਦੋਨੋਂ ਬੱਲੇ।
ਪਰਲੇ ਬੰਨੇ। ਤੇ ਇਸ ਨਗਰ ਦਾ ਇੱਕ ਹੋਰ ਬੜਾ ਵੱਡਾ ਹੌਸਲਾ, ਤੇ ਇਹ ਇੱਥੇ ਲੰਗਰ ਲਾ ਕੇ ਬੈਠੇ ਆ।
ਪਤਾ ਮੈਨੂੰ ਜੀ, ਪਤਾ ਮੈਨੂੰ ਹਾਂ, ਮੈਨੂੰ ਪਤਾ ਜੀ ਮੈਨੂੰ। ਅੱਛਾ ਅੱਛਾ।
ਪਿੰਡ ਦੀ ਪੰਚਾਇਤ ਆ ਨਾ ਜਿਹੜੀ, ਸਰਪੰਚ ਆ ਰਲ ਕੇ ਜਾਂ ਪਿੰਡ ਦੇ ਵਸਿੰਦੇ ਆ, ਇੱਥੇ ਲੰਗਰ ਲਾ ਕੇ ਬੈਠੇ, ਹੜ੍ਹ ਪੀੜਤਾਂ ਲਈ ਲੰਗਰ ਲਿਖਿਆ ਉੱਪਰ। ਤੇ ਖੁਦ ਆਪ ਹੜ੍ਹ ਪੀੜਤ ਨੇ, ਖੁਦ ਆਪ ਪਾਣੀ ਦੇ ਵਿੱਚ ਡੁੱਬੇ ਪਏ ਨੇ। ਤੇ ਇਹ ਬੇਨਤੀ ਆ ਵੀ ਹੁਣ ਆਪਾਂ ਸੇਵਾ ਕਰਨ ਦਾ ਤੇ ਮਦਦ ਕਰਨ ਦਾ ਥੋੜਾ ਤਰੀਕਾ ਬਦਲੀਏ। ਇਹ ਲੰਬਾ ਚੱਲਣਾ, 2 ਮਹੀਨੇ, 3 ਮਹੀਨੇ, 4 ਮਹੀਨੇ
ਇਹ ਜੀ ਮਤਲਬ ਅਕਤੂਬਰ ਸਾਰਾ ਜੀ, ਅਕਤੂਬਰ ਥੋੜਾ, ਸਤੰਬਰ ਸਾਰਾ, ਅਕਤੂਬਰ ਸਾਰਾ, ਅੱਧਾ ਨਵੰਬਰ, ਅੱਧਾ ਨਵੰਬਰ ਚੱਲਣਾ ਇਹ ਕੰਮ।
ਜੀ, ਤੇ ਆਪਾਂ ਲੰਬੇ ਸਮੇਂ ਦੇ ਤਰੀਕੇ ਨਾਲ ਇਹਨਾਂ ਦੀ ਮਦਦ ਕਰੀਏ। Waheguru ji ਕਾ ਖਾਲਸਾ, waheguru.